ਅੱਜ ਜੋ ਸੱਜਣ ਕੁਮਾਰ ਵਾਲਾ ਕੇਸ ਹੈ ਉਹਦੇ ਨਾਲ ਜੋ ਦੂਸਰਾ ਮੁਲਜ਼ਮ ਹੈ ਇੱਕ ਐਕਸ ਕਾਉਂਸਲਰ ਬਲਵਨ ਖੋਖੜ ਉਸਨੇ ਆਪਣੀ ਜ਼ਮਾਨਤ ਦੇ ਵਾਸਤੇ ਸੁਪਰੀਮ ਕੋਰਟ ਦੇ ਵਿੱਚ ਟੀਸੀ ਐਪਲੀਕੇਸ਼ਨ ਕੀਤੀ ਕਿਉਂਕਿ ਇਹਨਾਂ ਦੀ ਸੱਜਣ ਕੁਮਾਰ ਦੀ ਤੇ ਬਲਵਨ ਖੋਖੜ ਦੀ ਅਪੀਲ ਜੋ ਹਾਈ ਕੋਰਟ ਨੇ ਸਜ਼ਾ ਦਿੱਤੀ ਸੀ ਤੇ ਉਹਦੇ ਖਿਲਾਫ ਅਪੀਲ ਸੁਪਰੀਮ ਕੋਰਟ ਦੇ ਵਿੱਚ ਪੈਂਡਿੰਗ ਪਈ ਆ ਤੇ ਇਸਨੇ ਬਲਵਨ ਖੋਖੜ ਨੇ ਕਿਹਾ ਕਿ ਉਹਨੂੰ 11 ਸਾਲ ਉਹਨੂੰ ਹੋ ਗਏ ਨੇ ਜੇਲ੍ਹ ਵਿੱਚ ਆ ਤੇ ਨਾਲੇ ਰਿਮਿਸ਼ਨ ਵਿੱਚ ਪਾ ਕੇ 13 ਸਾਲ ਬਣ ਜਾਂਦੇ ਆ ਤੇ ਉਹਦੇ 54% ਉਹਦੀ ਡਿਸੇਬਿਲਟੀ ਆ ਤੇ ਉਹਨੂੰ ਬਿਮਾਰੀਆਂ ਕਈ ਕਈਆਂ ਕਿ ਮੈਨੂੰ ਇੰਨੀਆਂ ਬਿਮਾਰੀਆਂ ਲੱਗੀਆਂ ਤੇ ਇਹਨੂੰ ਤੇ ਇਹਨੂੰ ਜਮਾਨਤ ਹੁਣ ਮਿਲਣੀ ਚਾਹੀਦੀ ਆ ਕਿਉਂਕਿ ਅਪੀਲ ਸੁਣਵਾਈ ਤੇ ਨਹੀਂ ਆ ਰਹੀ ਤੇ ਮੈਂ ਕੋਰਟ ਨੂੰ ਕਿਹਾ ਕਿ ਇਹ 5 ਕਤਲਾਂ ਦਾ ਮਾਮਲਾ ਪਰ ਐਕਚੁਅਲ ਇਸ ਇਲਾਕੇ ਵਿੱਚ 341 ਸਿੱਖਾਂ ਦਾ ਕਤਲ ਹੋਇਆ ਜਿਹੜੇ ਮੌਗ ਨੂੰ ਲੀਡ ਕਰ ਰਹੇ ਸੀ ਤੇ ਕੋਰਟ ਨੇ ਅੱਜ ਕਿਹਾ ਕਿ ਨਾਰਮਲੀ ਤਾਂ ਇਹ 10 ਸਾਲ ਜੇਲ੍ਹ ਵਿੱਚ ਹੋ ਜਾਣ ਤਾਂ ਜ਼ਮਾਨਤ ਅਸੀਂ ਦੇ ਦਿੰਨੇ ਆ ਪਰ ਇਸ ਕੇਸ ਦੇ ਵਿੱਚ ਜ਼ਮਾਨਤ ਨਹੀਂ ਦਵਾਂਗੇ ਔਰ ਕੋਰਟ ਨੇ ਵੀ ਕਿਹਾ ਕਿ ਆ ਜੇ ਨੂੰ ਜ਼ਮਾਨਤ ਦੇਤੀ ਤਾਂ ਫਿਰ ਉਹ ਕੱਲ ਨੂੰ ਦੂਸਰਾ ਮਲਜਮ ਮਤਲਬ ਕਿ ਸਚਨ ਕੁਮਾਰ ਵੀ ਜ਼ਮਾਨਤ ਵਾਸਤੇ ਆຊੂਗਾ ਇਸ ਕਰਕੇ ਉਹਨਾਂ ਨੇ ਕਿਹਾ ਜ਼ਮਾਨਤ ਨਹੀਂ ਅਸੀਂ ਦਵਾਂਗੇ ਤੇ ਅਪੀਲ ਨੂੰ ਅਸੀਂ ਸੁਣਵਾਈ ਤੇ ਲਗਾ ਰਹੇ ਆ ਤੇ ਜੁਲਾਈ ਦੇ ਵਿੱਚ 2025 ਜੁਲਾਈ ਦੇ ਵਿੱਚ ਅਪੀਲ ਨੂੰ ਸੁਣਵਾਈ ਦੇ ਉੱਤੇ ਲਗਾ ਦਿੱਤਾ ਪਰ ਜ਼ਮਾਨਤ ਨਹੀਂ ਦਿੱਤੀ ਜ਼ਮਾਨਤ ਦੇ ਨੂੰ ਮਨਾ ਕਰ ਦਿੱਤਾ ਇਹ ਅੱਜ ਜਿਹੜੀ ਰਿਲੇਕਸੇਸ਼ਨ ਦੇ ਕੁਝ ਮੇ 84% ਦਾ ਜੇ ਇਸ ਦੇ ਵਿੱਚ ਦਿੱਤਾ ਗਿਆ ਕਿਵੇਂ ਦੇਖਦੇ ਹਾਂ ਦੇਖੋ ਜਿਹੜਾ ਇਹ ਨੌਕਰੀਆਂ ਜੋ 84 ਦੇ ਵਿਕਟਿਮਸ ਨੂੰ ਨੌਕਰੀਆਂ ਦੇ ਇਹਦਾ ਮਾਮਲਾ ਇਹ 2006 ਦੇ ਵਿੱਚ ਪ੍ਰਾਈਮ ਮਿਨਿਸਟਰ ਦੀ ਸਕੀਮ ਸੀ ਜਿਹੜਾ ਮਨਮੋਨ ਸਿੰਘ ਪ੍ਰਾਈਮ ਮਿਨਿਸਟਰ ਸੀ ਇਹ ਨੌਕਰੀਆਂ 2006-07 ਦੇ ਵਿੱਚ ਮਿਲ ਜਾਣੀਆਂ ਚਾਹੀਦੀਆਂ ਸੀ ਪਰ ਉਹ ਨਹੀਂ ਦਿੱਤੀਆਂ ਉਹ ਉਦੋਂ ਦੀਆਂ ਕਈ ਐਪਲੀਕੇਸ਼ਨਾਂ ਪੈਂਡਿੰਗ ਪਈਆਂ ਹੁਣ ਦੇਖੋ 18 ਸਾਲ ਹੋ ਗਏ ਹੁਣ 18 ਸਾਲ ਦੇ ਵਿੱਚ ਜਦੋਂ ਹੁਣ ਉਹ ਉਹ ਉਹਨਾਂ ਨੂੰ ਉਮਰ ਹੋਰ ਵੱਧ ਗਈ ਜਿਹੜੇ ਉਦੋਂ एलिਜੀਬਲ ਸੀ ਉਹ ਹੁਣ ਉਹਨਾਂ ਦੀ ਉਮਰ ਵੱਧ ਗਈ ਆ ਤਾਂ ਇਹ ਤਾਂ ਰਿਲੈਕਸੇਸ਼ਨ ਦੇਣੀ ਚਾਹੀਦੀ ਚਾਹੀਦੀ ਸੀ ਕਿਉਂਕਿ ਜੇਕਰ ਦੇਖਿਆ ਜਾਵੇ ਤਾਂ ਉਹ 2006-07 ਦੇ ਵਿੱਚ ਨੌਕਰੀ ਮਿਲਣੀ ਚਾਹੀਦੀ ਸੀ 18 ਸਾਲਾਂ ਬਾਅਦ ਨੌਕਰੀ ਅੱਜ ਮਿਲ ਰਹੀ ਆ ਤੇ ਏਜ ਰਿਲੈਕਸ਼ਨ ਤਾਂ ਦੇਣੀ ਚਾਹੀਦੀ ਸੀ ਔਰ ਇਹ ਚੰਗੀ ਗੱਲ ਕੀਤੀ ਕਿ ਜਿਹੜੀ ਏਜ ਰਿਲੈਕਸ਼ਨ ਦਿੱਤੀ ਸਰਵਿਸ ਮਰੂ ਮਾਮਲੇ ਪਰ ਕੱਬ ਸੁਣਵਾਈ ਹੋਗੀ ਹੁਣ ਜੁਲਾਈ 2025 ਵਿੱਚ ਇਹ ਅਪੀਲ ਦੇ ਵਿੱਚ ਫਾਈਨਲ ਸੁਣਵਾਈ ਹੋਗੀ ਇਹਦੇ ਵਿੱਚ 6 ਮੁਲਜ਼ਮਾਂ ਨੂੰ ਸਜ਼ਾ ਹੋਈ ਸੀ ਇੱਕ ਐਕਸ ਐਮਐਲਏ ਮਹਿੰਦਰ যাদਬ ਉਹਦੀ ਜੇਲ੍ਹ ਵਿੱਚ ਹੀ ਡੈਥ ਹੋ ਗਈ ਆ ਇੱਕ ਹੋਰ ਮੁਲਜ਼ਮ ਦੀ ਜੇਲ੍ਹ ਵਿੱਚ ਹੀ ਡੈਥ ਹੋ ਗਈ ਆ 4 ਮੁਲਜ਼ਮ ਅਜੀਬੀਆਂ ਜੋ ਜੇਲ੍ਹ ਵਿੱਚ ਆ ਉਹਨਾਂ ਚਾਰਾਂ ਦੀ ਅਪੀਲ ਉਨੇ ਸੱਜਣ ਕੁਮਾਰ ਬਲਵਨ ਖੋਖੜ ਤੇ ਗਿਰਦਾਰੀ لال ਤੇ ਕਿਸ਼ਨ ਖੋਖੜ ਇਹਨਾਂ ਦੀ ਚਾਰਾਂ ਦੀ ਅਪੀਲ ਹੁਣ ਜਲਾਈ 2025 ਦੇ ਵਿੱਚ ਇਹਨਾਂ ਨੂੰ ਸੁਣਵਾਈ ਹੋਈ ਅੱਜ ਜੋ ਸੱਜਣ ਕੁਮਾਰ ਵਾਲਾ ਕੇਸ ਹੈ ਉਹਦੇ ਨਾਲ ਜੋ ਦੂਸਰਾ ਮੁਲਜ਼ਮ ਹੈ ਇੱਕ ਐਕਸ ਕੌਂਸਲਰ ਬਲਵਨ ਖੋਖੜ ਉਸਨੇ ਆਪਣੀ ਜ਼ਮਾਨਤ ਦੇ ਵਾਸਤੇ ਸੁਪਰੀਮ ਕੋਰਟ ਦੇ ਵਿੱਚ ਟੀਸੀ ਅਪਲੀਕੇਸ਼ਨ ਕਿਉਂਕਿ ਇਹਨਾਂ ਦੀ ਸੱਜਣ ਕੁਮਾਰ ਤੇ ਬਲਵਨ ਖੋਖੜ ਦੀ ਅਪੀਲ ਜੋ ਹਾਈ ਕੋਰਟ ਨੇ ਸਜ਼ਾ ਦਿੱਤੀ ਸੀ ਤੇ ਉਹਦੇ ਖਿਲਾਫ ਅਪੀਲ ਸੁਪਰੀਮ ਕੋਰਟ ਦੇ ਵਿੱਚ ਪੈਂਡਿੰਗ ਪਈ ਆ ਤੇ ਇਸ ਨੇ ਬਲਬਨ ਖੋਕਰ ਨੇ ਕਿਹਾ ਕਿ ਉਹਨੂੰ 11 ਸਾਲ ਉਹਨੂੰ ਹੋ ਗਏ ਨੇ ਜੇਲ੍ਹ ਵਿੱਚ ਆ ਤੇ ਨਾਲੇ ਰਿਮਿਸ਼ਨ ਵਿੱਚ ਪਾ ਕੇ 13 ਸਾਲ ਬਣ ਜਾਂਦੇ ਆ ਤੇ ਉਹਦੀ 54% ਉਹਦੀ ਡਿਸੇਬਿਲਟੀ ਆ ਤੇ ਉਹਨੂੰ ਬਿਮਾਰੀਆਂ ਕਈ ਕਈਆਂ ਕਿ ਮੈਨੂੰ ਇੰਨੀਆਂ ਬਿਮਾਰੀਆਂ ਲੱਗੀਆਂ ਤੇ ਇਹਨੂੰ ਕਿ ਇਹਨੂੰ ਜਮਾਨਤ ਹੁਣ ਮਿਲਣੀ ਚਾਹੀਦੀ ਆ ਕਿਉਂਕਿ ਅਪੀਲ ਸੁਣਵਾਈ ਤੇ ਨਹੀਂ ਆ ਰਹੀ ਤੇ ਮੈਂ ਕੋਰਟ ਨੂੰ ਕਿਹਾ ਕਿ ਇਹ ਪੰਜ ਕਤਲਾਂ ਦਾ ਮਾਮਲਾ ਪਰ ਐਕਚੁਅਲ ਇਸ ਇਲਾਕੇ ਵਿੱਚ 341 ਸਿੱਖਾਂ ਦਾ ਕਤਲ ਹੋਇਆ ਜਿਹੜੇ ਮੌਗਨੂਅ ਲੀਡ ਕਰ ਰਹੇ ਸੀ ਤੋਂ ਕੋਰਟ ਨੇ ਅੱਜ ਕਿਹਾ ਕਿ ਨਾਰਮਲੀ ਤਾਂ ਜੇ 10 ਸਾਲ ਜੇਲ੍ਹ ਵਿੱਚ ਹੋ ਜਾਣ ਤਾਂ ਜ਼ਮਾਨਤ ਅਸੀਂ ਦੇ ਦਿੰਨੇ ਆ ਪਰ ਇਸ ਕੇਸ ਦੇ ਵਿੱਚ ਜ਼ਮਾਨਤ ਨਹੀਂ ਦਵਾਂਗੇ ਔਰ ਕੋਰਟ ਨੇ ਵੀ ਕਿਹਾ ਕਿ ਆ ਜੇ ਨੂੰ ਜ਼ਮਾਨਤ ਦੇਤੀ ਤਾਂ ਫਿਰ ਉਹ ਕੱਲ ਨੂੰ ਦੂਸਰਾ ਮਲਜਮ ਮਤਲਬ ਕਿ ਸਚਨ ਕੁਮਾਰ ਵੀ ਜ਼ਮਾਨਤ ਵਾਸਤੇ ਆਜੂਗਾ ਇਸ ਕਰਕੇ ਉਹਨਾਂ ਨੇ ਕਿਹਾ ਜ਼ਮਾਨਤ ਨਹੀਂ ਅਸੀਂ ਦਵਾਗੇ ਤੇ ਅਪੀਲ ਨੂੰ ਅਸੀਂ ਸੁਣਵਾਈ ਤੇ ਲਗਾ ਰਹੇ ਆ ਤੇ ਜੁਲਾਈ ਦੇ ਵਿੱਚ 2025 ਜੁਲਾਈ ਦੇ ਵਿੱਚ ਅਪੀਲ ਨੂੰ ਸੁਣਵਾਈ ਦੇ ਉੱਤੇ ਲਗਾ ਦਿੱਤਾ ਪਰ ਜ਼ਮਾਨਤ ਨਹੀਂ ਦਿੱਤੀ ਜ਼ਮਾਨਤ ਦਿਨੋਂ ਮਨਾ ਕਰ ਦਿੱਤਾ ਇਹਦਾ ਅੱਜ ਜਿਹੜੀ ਰੈਲੈਕਸੇਸ਼ਨ ਕੁਝ ਮੇਰੇ 84 ਕਿੰਤਾ ਨਜੇਸ਼ ਤੇ ਵੀ ਦਿੱਤਾ ਗਿਆ ਕਿਵੇਂ ਦੇਖਦੇ ਵੇਖੋ ਜਿਹੜਾ ਇਹ ਨੌਕਰੀਆਂ ਜੋ 84 ਦੇ ਵਿਕਟਿਮਸ ਨੂੰ ਨੌਕਰੀਆਂ ਦੇ ਇਹਦਾ ਮਾਮਲਾ ਇਹ 2006 ਦੇ ਵਿੱਚ ਪ੍ਰਾਈਮ ਮਿਨਿਸਟਰ ਦੀ ਸਕੀਮ ਸੀ ਰਮਨ ਮੋਨ ਸਿੰਘ ਪ੍ਰਾਈਮ ਮਿਨਿਸਟਰ ਸੀ ਇਹ ਨੌਕਰੀਆਂ 2006-07 ਦੇ ਵਿੱਚ ਮਿਲ ਜਾਣੀਆਂ ਚਾਹੀਦੀਆਂ ਸੀ ਪਰ ਉਹ ਨਹੀਂ ਦਿੱਤੀਆਂ ਉਹ ਉਦੋਂ ਦੀਆਂ ਕਈ ਐਪਲੀਕੇਸ਼ਨਾਂ ਪੈਂਡਿੰਗ ਪਈਆਂ ਹੁਣ ਦੇਖੋ 18 ਸਾਲ ਹੋ ਗਏ ਹੁਣ 18 ਸਾਲ ਤੇ ਵਿੱਚ ਜਦੋਂ ਹੁਣ ਉਹ ਉਹਨਾਂ ਨੂੰ ਉਮਰ ਹੋਰ ਵੱਧ ਗਈ ਜਿਹੜੇ ਉਦੋਂ एलिਜੀਬਲ ਸੀ ਉਹ ਹੁਣ ਉਹਨਾਂ ਦੀ ਉਮਰ ਵੱਧ ਗਈ ਆ ਤਾਂ ਇਹ ਤਾਂ ਰਿਲੈਕਸੇਸ਼ਨ ਦੇਣੀ ਚਾਹੀਦੀ ਚਾਹੀਦੀ ਸੀ ਕਿਉਂਕਿ ਜੇਕਰ ਦੇਖਿਆ ਜਾਵੇ ਤਾਂ ਉਹ 2006-07 ਦੇ ਵਿੱਚ ਨੌਕਰੀ ਮਿਲਣੀ ਚਾਹੀਦੀ ਸੀ 18 ਸਾਲਾਂ ਬਾਅਦ ਨੌਕਰੀ ਅੱਜ ਮਿਲ ਰਹੀ ਹੈ ਤੇ ਏਜ ਰੈਲੈਕਸੇਸ਼ਨ ਤਾਂ ਦੇਣੀ ਚਾਹੀਦੀ ਸੀ ਔਰ ਐਂ ਚੀ ਗੱਲ ਕੀਤੀ ਕਿ ਜਿਹੜੀ ਏਜ ਰੈਲੈਕਸੇਸ਼ਨ ਦਿੱਤੀ ਹੈ ਸਰ ਇਸ ਮਰੂ ਮਾਮਲੇ ਪਰ ਕੱਬ ਸੁਣਵਾਈ ਹੋਗੀ ਹੁਣ ਜੁਲਾਈ 2025 ਵਿੱਚ ਇਹ ਅਪੀਲ ਦੇ ਵਿੱਚ ਫਾਈਨਲ ਸੁਣਵਾਈ ਹੋਗੀ ਇਹਦੇ ਵਿੱਚ 6 ਮੁਲਜ਼ਮਾਂ ਨੂੰ ਸਜ਼ਾ ਹੋਈ ਸੀ ਇੱਕ ਐਕਸ ਐਮਐਲਏ ਮਹਿੰਦਰ ਯਾਦਵ ਉਹਦੀ ਜੇਲ੍ਹ ਵਿੱਚ ਹੀ ਡੈਥ ਹੋ ਗਈ ਆ ਇੱਕ ਹੋਰ ਮੁਲਜ਼ਮ ਦੀ ਜੇਲ੍ਹ ਵਿੱਚ ਹੀ ਡੈਥ ਹੋ ਗਈ ਆ ਚਾਰ ਮੁਲਜ਼ਮ ਅਜੀਬੀਆਂ ਜੋ ਜੇਲ੍ਹ ਵਿੱਚ ਆ ਉਹਨਾਂ ਚਾਰਾਂ ਦੀ ਅਪੀਲ ਹੈ ਉਹਨੇ ਸੱਜਨ ਕੁਮਾਰ ਪਲਵਨ ਖੋਖੜ ਤੇ ਗਿਰਦਾਰੀ ਲਾਲ ਤੇ ਕਿਸ਼ਨ ਖੋਖੜ ਇਹਨਾਂ ਦੀ ਚਾਰਾਂ ਦੀ ਅਪੀਲ ਹੁਣ ਜੁਲਾਈ 2025 ਦੇ ਵਿੱਚ ਇਹਨਾਂ ਦੇ